ਮੁਕੇਰੀਆਂ ਮੁੱਖ ਮਾਰਗ ਤੇ ਪੈਂਦੇ ਪਿੰਡ ਖਾਨਪੁਰ ਨਜ਼ਦੀਕ ਗੁਰੂ ਨਾਨਕ ਕਾਰ ਬਾਜ਼ਾਰ ਦੇ ਸਾਹਮਣੇ ਇੱਕ ਆਲਟੋ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਵਿੱਚ ਕਾਰ ਸਵਾਰ ਪਰਿਵਾਰ ਦੇ ਚਾਰ ਜੀਆਂ ਵਿੱਚੋਂ ਦੋ ਮਹਿਲਾਵਾਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਮੁਕੇਰੀਆਂ ਦਾਖਲ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਕਾਰ ਚਾਲਕ ਰੋਹਿਤ ਵਾਸੀ ਪਿੰਡ ਲਾਲੇ ਚੱਕ ਬਿਸ਼ਨਾਹ, ਡਿਸਟ੍ਰਿਕਟ ਜੰਮੂ ਨੇ ਦੱਸਿਆ ਕਿ ਉਹ ਆਪਣੀ ਪਤਨੀ, ਛੋਟੇ ਬੱਚੇ ਅਤੇ ਮਾਂ ਸਮੇਤ ਕਾਰ ਵਿੱਚ ਸਵਾਰ ਹੋ ਕੇ ਨਕੋਦਰ ਧਾਰਮਿਕ ਸਥਾਨ ਤੇ ਜਾ ਰਹੇ ਸਨ ਕਿ ਮੁਕੇਰੀਆਂ ਨਜ਼ਦੀਕ ਅਚਾਨਕ ਕਾਰ ਬੇਕਾਬੂ ਹੋ ਕੇ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਵਿੱਚ ਉਸ ਦੀ ਪਤਨੀ ਅਤੇ ਮਾਤਾ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ ਹੈ। ਹਸਪਤਾਲ ਜੇਰੇ ਇਲਾਜ ਜ਼ਖਮੀਆਂ ਦਾ ਇਲਾਜ ਕਰ ਰਹੇ ਡਾਕਟਰ ਪਾਰੁਲ ਹੋਰਾਂ ਦੱਸਿਆ ਕਿ ਇਲਾਜ ਲਈ ਹਸਪਤਾਲ ਪੁੱਜੇ ਪਰਿਵਾਰ ਦੇ ਦੋ ਲੇਡੀ ਜ਼ਖਮੀ ਸਨ, ਜਦਕਿ ਬੱਚਾ ਅਤੇ ਉਸ ਦਾ ਪਿਤਾ ਠੀਕ ਹਨ। ਉਹਨਾਂ ਦੱਸਿਆ ਕਿ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਹਾਂ, ਰੋਹਿਤ, ਮੈਂ ਰਹਿਣੇ ਵਾਲਾ ਜੰਮੂ ਦਾ ਤੇ ਅਸੀਂ ਜਾ ਰਹੇ ਬਾਬੇ ਨਕੋਦਰ ਮੁਰਾਦ ਸ਼ਾਹ ਦੇ। ਇਹ ਮੇਰੀ ਵਾਈਫ ਤੇ ਬੇਟਾ ਤੇ ਮਦਰ। ਇਹ ਲੱਗੇ ਸਰ, ਉਹ ਬੱਚਾ ਕਰਾ ਗੱਡੀ 'ਚ ਪੰਗੇ ਤੇ ਉਸੇ ਉਹਦੀ ਨਜ਼ਰ ਉਹਦੇ ਵੱਲ ਵੇਖਿਆ ਜਿੱਦਾਂ ਤੇ ਗੱਡੀ ਅਨਬੈਲੈਂਸ ਹੋ ਗਈ, ਉਹ ਡਿਵਾਈਡਰ ਤੇ ਪਾਰ ਟੱਪ ਗਈ। ਪਹਿਲੇ ਦੂਸਰੀ ਸਾਈਡ ਟੱਪਣ ਲੱਗੀ ਸੀ, ਉਹ ਸਿੱਧੀ ਕੀਤੀ ਤੇ ਉਹ ਰਾਈਟ ਸਾਈਡ ਲੈਫਟ ਸਾਈਡ ਪੂਰੀ ਮੁੜੀ ਗਈ, ਉਧਰ ਉਧਰ ਅਨਬੈਲੈਂਸ ਹੋਈ, ਫਿਰ ਉਸਦੀ ਪਾਰ ਟੱਪ ਗਈ ਪਹਿਲੇ ਤੇ ਸਿਰੇ ਲੱਗੀ ਹੈ ਥੋੜੀ ਜਿਹੀ, ਜਿਹੜੇ ਦਿੱਖ ਸਕਦੇ ਉਸ ਮਦਰ ਦੀ ਲੱਤ ਟੁੱਟੀ ਗਈ ਹੈ।
ਮੈਂ ਡਾਕਟਰ ਪਾਰੁਲ, ਸਿਵਲ ਹਸਪੀਟਲ ਮੁਕੇਰੀਆਂ ਸਤਾਈ ਜੂਨ ਨੂੰ ਬਤੌਰ ਈਐਮਓ ਡਿਊਟੀ ਨਿਭਾ ਰਹੀ ਹਾਂ ਤੇ ਅੱਜ ਕਰੀਬ ਦਸ ਵਜੇ ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਕੇਸ ਆਇਆ, ਜਿਸ 'ਚ ਦੋ ਫੀਮੇਲਸ ਇੰਜਰਡ ਸੀ। ਉਹਨਾਂ ਦੇ ਨਾਲ ਫੀਮੇਲ ਦਾ ਹਸਬੈਂਡ ਤੇ ਬੱਚਾ ਠੀਕ ਹੈ। ਇੱਕ ਫੀਮੇਲ ਥੋੜੀ ਓਰੀਐਂਟਡ ਨਹੀਂ ਹੈ, ਥੋੜੀ ਸੀਰੀਅਸ ਹੈ ਤੇ ਹੋ ਸਕਦਾ ਹੈ ਸਾਨੂੰ ਉਹਨੂੰ ਰੈਫਰ ਹੀ ਕਰਨਾ ਪਵੇ। ਉਹਨਾਂ ਨੂੰ ਰੈਫਰਲ ਦਾ ਐਡਵਾਈਸ ਦਿੱਤਾ ਗਿਆ ਹੈ ਤੇ ਦੂਸਰੀ ਫੀਮੇਲ, ਉਹਦੇ ਲੱਤ ਵਿੱਚ ਫ੍ਰੈਕਚਰ ਲੱਗ ਰਿਹਾ ਹੈ, ਐਕਸਰੇ ਐਡਵਾਈਸ ਕੀਤਾ ਗਿਆ ਹੈ ਤੇ ਉਹਦੇ ਹਿਸਾਬ ਨਾਲ ਅਸੀਂ ਆਪਣੀ ਫਰਦਰ ਪ੍ਰੋਸੀਡਿੰਗ ਕਰਾਂਗੇ, ਆਰਥੋਪੈਡਿਕ ਕੰਸਲਟੇਸ਼ਨ ਲੈ ਕੇ, ਜਿਵੇਂ ਵੀ ਹੋਇਆ। ਬਾਕੀ ਇਹਨਾਂ ਨੂੰ ਫਸਟ ਏਡ ਦਿੱਤੀ ਗਈ ਹੈ, ਸਿਊਚਰਿੰਗ ਸਿਊਚਰਿੰਗ ਕਰ ਦਿੱਤੀ ਗਈ ਹੈ, ਜਿਹੜੇ ਇੰਜੈਕਸ਼ਨਸ ਰਿਕੁਆਇਰਡ ਸੀ, ਸਾਰਾ ਫਸਟ ਏਡ ਟ੍ਰੀਟਮੈਂਟ ਇਹਨਾਂ ਨੂੰ ਦੇ ਦਿੱਤਾ ਗਿਆ ਹੈ। ਪਰਿਵਾਰ ਜੰਮੂ ਨੂੰ ਬਿਲੋਂਗ ਕਰਦਾ ਹੈ, ਡਿਸਟ੍ਰਿਕਟ ਜੰਮੂ ਹੈ, ਅ, ਬਿਸ਼ਨਾ ਤਹਿਸੀਲ ਹੈ, ਲਾ- ਲਾਲੇ ਚੱਕ ਪਿੰਡ ਹੈ ਇਹਨਾਂ ਦਾ।
ਉਹ ਸਰ, ਉਹ ਸਾਨੂੰ ਥਾਣੇ ਤੋਂ ਇਤਲਾਹ ਆਈ ਵੀ ਖਾਨਪੁਰ ਲਾਗੇ ਇੱਕ ਐਕਸੀਡੈਂਟ ਹੋਇਆ। ਅਸੀਂ ਤੁਰੰਤ ਮੌਕੇ ਤੇ ਪਹੁੰਚੇ ਤਾਂ ਉਹਦੇ 'ਚ ਦੇਖਿਆ ਕੋਈ ਕਾਰ ਜਿਹੜੀ ਡਿਵਾਈਡਰ ਤੇ ਚੜ੍ਹ ਗਈ ਤੇ ਉਹਦੇ ਵਿੱਚ ਦੋ ਲੇਡੀਜ਼, ਇੱਕ ਜੈਂਟਸ ਤੇ ਇੱਕ ਬੱਚਾ। ਉਹ ਜਿਹੜੀ ਦੋ ਲੇਡੀਜ਼ ਉਹ ਜ਼ਿਆਦਾ ਸੀਰੀਅਸ ਸੀਗੀਆਂ, ਉਹਨਾਂ ਨੂੰ ਅਸੀਂ ਸਿਵਲ ਹਸਪਤਾਲ ਮੁਕੇਰੀਆਂ ਦਾਖਲ ਕਰਾਇਆ ਤੇ ਗੱਡੀ ਜਿਹੜੀ ਆ ਮਤਲਬ ਸਾਈਡ ਤੇ ਕਰਾਈ ਗਈ, ਆਵਾਜਾਈ ਜਿਹੜੀ ਚਾਲੂ ਕਰਾਈ।
ਲੈ ਕੇ ਨਾ ਸਾਈਡ ਤੇ ਲਾਓ ਇਹਨੂੰ।